ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਆਪਾਂ ਬਨੀ ਤੋਂ ਉੱਪਰ ਚਲੇ ਗਏ ਸਰਥਲ ਵੈਲੀ, ਉੱਥੇ ਆਪਣਾ ਸ਼ੂਟ ਆ। ਆਹ ਦੇਖੋ ਕਿਵੇਂ ਲੱਕੜ ਦੇ ਘਰ ਬਣੇ ਹੋਏ ਆ ਇੱਧਰ। ਤੇ ਆਹ ਘਰਾਂ ਦੇ ਵਿੱਚ ਇੱਥੇ ਕੋਈ ਸੀਨ ਹੈਗਾ ਆਪਣਾ, ਉਹ ਹੋਣਾ ਹੁਣ, ਜੇ ਸਟਾਰਟ ਹੋਣਾ ਸ਼ੂਟ, ਤਿਆਰੀ ਚੱਲਦੀ ਆ, ਮੁੰਡਾ ਸਮਾਨ ਚੱਕੀ ਜਾਂਦਾ। ਉੱਥੇ ਨੇੜੇ ਹੀ ਭੱਠੀ ਤੇ ਖੋਆ ਮਾਰ ਕੇ ਬਰਫੀ ਤਿਆਰ ਕਰਨ ਲੱਗੇ ਹੋਏ ਸੀ। ਆਪਾਂ ਉਹਦਾ ਸੀਨ ਵਿੱਚ ਲਿਆ ਆਪਣੀ ਵੀਡੀਓ 'ਚ। ਤੇ ਇਹ ਹੁਣ ਦੇਖਿਓ, ਪਾ ਲਿਆ ਟਰੇ 'ਚ, ਪੀਸ ਕੱਟ ਕਰਨੇ ਬਾਅਦ 'ਚ ਇਹਦੇ ਹੁਣ। ਤਾਜ਼ੀ ਬਰਫੀ। ਤੇ ਉਹਦੇ ਬਾਅਦ 'ਚ ਫੇਰ ਦੁਬਾਰਾ ਕੜਾਹੀ ਚਾੜ੍ਹਤੀ, ਖੋਆ ਮਾਰ ਰਹੇ ਨੇ। ਤੇ ਇੱਧਰ ਚੱਲਦੀ ਹੈ ਖੁੰਡ ਚਰਚਾ। ਇੱਧਰਲੇ ਬੰਦੇ ਬੈਠੇ ਆ ਇਹ, ਇਹ ਚੱਲਦੀ ਹੈ ਖੁੰਡ ਚਰਚਾ। ਦੇਖੋ ਇਹਨਾਂ ਦੀ ਭਾਸ਼ਾ ਦੇ ਵਿੱਚ ਖੁੰਡ ਚਰਚਾ ਚੱਲਦੀ ਹੈ ਆਪਦੀ 'ਚ। ਆਹ ਸਾਰੀ ਟੀਮ ਬੈਠੀ ਸੀ। ਤੇ ਉਹ ਸਾਹਮਣੇ ਇਹਨਾਂ ਦਾ ਮੇਨ ਜਥੇਦਾਰ ਜਿਹੜਾ ਉਂਗਲੀਆਂ ਮਾਰਦਾ। ਦੇਖੋ ਇੱਧਰ ਗੱਲਾਂ ਚੱਲਦੀਆਂ ਆਹ ਦੋਨੇ ਬਾਬੇ ਲਾਗੇ। ਉਹ ਸਾਹਮਣੇ ਪਕੌੜੇ ਕੱਢੀ ਜਾਂਦਾ ਮੁੰਡਾ। ਉੱਧਰ ਇੱਕ ਬਾਈ ਲੱਕੜਾਂ ਪਾੜੀ ਜਾਂਦਾ। ਦੇਖੋ ਉੱਧਰ ਪਾੜਤੀਆਂ ਮੋਟੀਆਂ ਮੋਟੀਆਂ ਲੱਕੜਾਂ। ਆ ਜਾ ਕੇ ਸਲਾਹ ਦੇਣ ਲੱਗਿਆ ਉਹਨੂੰ। ਤੇ ਆਹ ਹੈਗੀਆਂ ਇੱਧਰ ਦੀਆਂ ਲੋਕਲ ਗੱਡੀਆਂ।
ਇੱਥੇ ਦੇਖ ਲਓ, ਟਾਵਰ ਲੱਗਿਆ ਹੋਇਆ ਤੇ ਰੇਂਜ ਫਿਰ ਵੀ ਨਹੀਂ ਆਉਂਦੀ। ਜੀਓ ਦਾ ਸਿਮ ਲਿਆ ਆਪਾਂ ਨਵਾਂ ਸੀਗਾ ਇੱਥੇ ਆ ਕੇ, ਤੇ ਰੇਂਜ ਫਿਰ ਵੀ ਨਹੀਂ ਆ ਰਹੀ ਉਹਦੇ। ਆਬਾਦੀ ਵੈਸੇ ਕਾਫੀ ਆ ਕਿ ਵੈਸੇ ਉਸ ਹਿਸਾਬ ਨਾਲ ਫੋਨ ਦੀ ਰੇਂਜ ਆ ਨਹੀਂ ਰਹੀ। ਤੇ ਹੌਲੀ ਹੌਲੀ ਮੈਨੂੰ ਲੱਗਦਾ ਚੱਲਣਗੇ ਫੋਨ ਇੱਧਰ ਵੀ, ਕਿਉਂਕਿ ਹੁਣ ਤਾਂ ਕਿਸੇ ਦਾ ਫੋਨ ਵੀ ਸਾਡੇ ਬੰਦਿਆਂ ਦਾ ਚੱਲਦਾ ਹੈਗਾ। ਤੇ ਆਹ ਪਹਾੜੀ ਦੇ ਉੱਪਰ ਦੀ ਉਹ ਇੱਕ ਰਾਹ ਜਾਂਦਾ ਨਾਲ ਹੀ ਨਾਲ, ਟੇਢਾ ਮੇਢਾ ਜਿਹਾ ਰਾਹ ਜਾਂਦਾ ਉੱਪਰ ਨੂੰ। ਇਹ ਪਹਾੜੀ ਦੇ ਪਰਲੇ ਪਾਸੇ ਇੱਕ ਪਿੰਡ ਵਸਿਆ ਹੋਇਆ। ਖੱਚਰਾਂ ਦੇ ਨਾਲ ਸਮਾਨ ਜਾਂਦਾ ਇੱਥੋਂ ਸਾਰਾ। ਉਹ ਜਿਹੜੀਆਂ ਖੱਚਰਾਂ ਤੁਹਾਨੂੰ ਦਿਖਾ ਰਹੇ ਹਾਂ, ਉਹ ਖੱਚਰਾਂ ਦੇ ਉੱਤੇ ਸਮਾਨ ਲੱਦ ਕੇ ਸਾਰਾ ਪਹਾੜੀ ਪਰਲੇ ਪਾਸੇ ਜਾਂਦਾ, ਜੋ ਵੀ ਹੈਗਾ ਖਾਣ ਪੀਣ ਦਾ ਸਮਾਨ ਹੋ ਗਿਆ ਜਾਂ ਘਰੇਲੂ ਵਰਤੋਂ ਵਾਲਾ ਸਮਾਨ ਹੋ ਗਿਆ। ਬਸ ਆਹੀ ਇੱਥੇ ਪਿਕਨਿਕ ਪੁਆਇੰਟ ਆ ਬਾਹਲਾ, ਹੋਰ ਕੁਛ ਨਹੀਂ ਗਾ ਇੱਥੇ। ਉਹ ਸਾਹਮਣੇ ਗੱਡੀ ਖੜ੍ਹੀ ਆ ਆਪਣੀ, ਕੋਲੇ ਦੂਜੀ ਸਪੋਰਟ ਵਾਲਿਆਂ ਦੀ ਗੱਡੀ ਖੜ੍ਹੀ ਆ ਬਲੈਰੋ, ਤੇ ਉਹ ਸੂਮੋ ਦੇ ਵਿੱਚ ਆਏ ਹੋਏ ਨੇ ਤੇ ਸਵਾਰੀਆਂ ਕੁਛ ਸੂਮੋ 'ਚ ਆਈਆਂ ਨੇ ਤੇ ਕੁਛ ਆਹ ਗੱਡੀਆਂ ਖੜ੍ਹੀਆਂ ਨੇ। ਤੇ ਉਹ ਲਾਲ ਜਿਹਾ ਟੈਂਟ ਲੱਗਿਆ ਹੋਇਆ, ਉੱਥੇ ਪ੍ਰੈਸ ਵਾਲਾ ਟੇਬਲ ਵੀ ਲੱਗਿਆ ਹੋਇਆ, ਚੇਂਜ ਰੂਮ ਵੀ ਬਣਾਇਆ ਹੋਇਆ ਤੇ ਮੇਕਅਪ ਵਾਲਾ ਵੀ ਉੱਥੇ ਹੀ ਬਣਾਇਆ ਹੋਇਆ, ਉਹ ਲਾਲ ਜਿਹੇ ਟੈਂਟ ਦੇ ਵਿੱਚ ਹੀ ਸਾਰਾ ਕੁਛ।
ਆਹ ਖੜੀ ਹੋਈ ਸੋਮੋ ਜਿਹੜੀ ਪਹਿਲਾਂ ਦਿਖਾਈ ਆ ਤੁਹਾਨੂੰ, ਤੇ ਆਹ ਖੜੀ ਸਪੋਰਟ ਵਾਲਿਆਂ ਦੀ ਗੱਡੀ, ਤੇ ਆਹ ਕੋਲੇ ਆਪਣੀ ਗੱਡੀ ਖੜੀ ਹੈ। ਜਿਹੜਾ ਸਮਾਨ ਆਪਣੀ ਗੱਡੀ ਦੇ ਵਿੱਚ ਪਿਆ ਸਾਰਾ ਉਹ ਆ। ਤੇ ਆਹ ਸਾਹਮਣੇ ਸ਼ੂਟਿੰਗ ਚੱਲ ਰਹੀ ਹੈ, ਕੈਮਰਾ ਚੱਲ ਰਿਹਾ। ਇੱਕ ਇੱਧਰਲੀ ਸਾਈਡ ਤੇ ਲੱਗਿਆ ਹੋਇਆ ਸੱਜੇ ਹੱਥ ਕੈਮਰਾ, ਉਹ ਕੈਮਰਾ ਵੀ ਚੱਲ ਰਿਹਾ, ਦੋ ਕੈਮਰੇ ਚੱਲ ਰਹੇ ਆ। ਤੇ ਆਹ ਦੇਖੋ ਸੀਨ, ਇਹ ਸੀਨ 'ਚ ਬਹੁਤ ਤਗੜੀ ਕਲੋਲ ਹੋ ਗਈ ਸੀ। ਮੋਟਰਸਾਈਕਲ ਤੇ ਬਹਿ ਕੇ ਉਹਨਾਂ ਨੇ ਮੁੰਡੇ ਕੁੜੀ ਨੇ ਇੱਕ ਨੇ ਜਾਣਾ ਤੇ ਦੂਜੇ ਮੁੰਡੇ ਕੁੜੀ ਨੇ ਗੱਡੀ 'ਚ ਬਹਿ ਕੇ ਜਾਣਾ ਸੀਗਾ, ਤੇ ਬਾਅਦ 'ਚ ਗੱਡੀ ਦੀ ਚਾਬੀ ਹੈ ਨਾ ਉਹਦੇ ਕੋਲ। ਇਹ ਸੀਨ ਕੱਟ ਕੀਤਾ, ਬਹੁਤ ਤਗੜੀ ਕਲੋਲ ਹੋਈ ਉਹਦੇ ਨਾਲ। ਆਹ ਦੇਖੋ, ਮੋਟਰਸਾਈਕਲ ਤੇ ਤਾਂ ਬਹਿ ਕੇ ਇਹਨਾਂ ਨੇ ਇੱਕ ਨੇ ਚਲੇ ਜਾਣਾ, ਆਹ ਮੁੰਡੇ ਕੁੜੀ ਨੇ। ਆਹ ਇੱਧਰ ਡਾਇਰੈਕਟਰ ਸਾਹਿਬ ਬੈਠੇ ਆ ਛਤਰੀ ਲਾ ਕੇ, ਤੇ ਆਹ ਮੁੰਡੇ ਆਪਣੇ ਨਾਲ ਦੇ ਸਾਰੇ ਹੈਗੇ ਆ। ਇੱਥੇ ਕਲੋਲ ਹੋਣ ਨੂੰ ਤਿਆਰੀ ਆ ਬਸ। ਆਹ ਦੇਖੋ, ਮੋਟਰਸਾਈਕਲ ਲੈ ਕੇ ਉੱਪਰ ਦੀ ਲੰਘ ਗਿਆ ਜਿਹੜਾ ਬੁਲਟ ਵਾਲਾ ਬੈਠਾ ਬਾਈ, ਇਹਦੇ ਕੋਲ ਦੀ ਮੂੰਹ ਤਾਂ ਲੈ ਕੇ ਬਾਈ ਕਰਕੇ ਲੰਘ ਗਿਆ। ਇਹਨਾਂ ਨੇ ਵੀ ਪਿੱਛੇ ਦੀ ਲੰਘਣਾ ਸੀ ਬਾਈ ਕਰਕੇ ਉਹਨੂੰ, ਬੁਲਟ ਵਾਲੇ ਨੂੰ। ਬਾਅਦ ਚਾਬੀ ਹੈ ਨਾ ਉਹਨਾਂ ਕੋਲ ਕਾਰ ਦੀ। ਫਿਰ ਸੀਨ ਕੱਟ ਕੀਤਾ, ਦੁਬਾਰਾ ਸਟਾਰਟ ਕੀਤਾ। ਇਹਦੇ ਬਾਅਦ 'ਚ ਆਪਣਾ ਹੋ ਗਿਆ ਜੀ ਪੈਕਅਪ। ਫਿਰ ਆਪਣਾ ਗੱਡੀ ਸਮਾਨ ਲੋਡ ਕਰਕੇ ਆਪਾਂ ਨਿਕਲ ਲਏ। ਅੱਜ ਹੋ ਗਿਆ ਜੀ ਟਾਈਮ ਨਾਲ ਆਪਣਾ ਪੈਕਅਪ। ਦੇਖੋ ਪਹਾੜੀ ਏਰੀਆ, ਕਿੰਨਾ ਵਧੀਆ ਵਿਊ ਆ।